ਇਤਿਹਾਸ ਵਿੱਚ 25 ਮਈ 1606 ਦਾ ਦਿਨ ਜਿਹੜਾ ਬਹੁਤ ਹੀ ਕਾਲਾ ਆ, ਕਿਉਂਕਿ ਇਸ ਦਿਨ ਦੇ ਉੱਪਰ ਦੁਨਿਆਵੀ ਦੁਨੀਆ ਦੇ ਮੁਤਾਬਕ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਸੀ ਗ੍ਰਿਫਤਾਰੀ ਕਰਕੇ ਲਾਹੌਰ ਖੜਿਆ ਗਿਆ ਸੀ। ਤੇ ਤੁਹਾਨੂੰ ਵੀ ਪਤਾ ਕਿ 22 ਮਈ 1606 ਨੂੰ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਦੇ ਇਹਨਾਂ ਨੇ ਆਰਡਰ ਕਰਵਾ ਲਏ ਸਨ। ਵੀਰਿਓ, ਹੁਣ ਇੱਥੇ ਸਵਾਲ ਖੜ੍ਹਾ ਇਹ ਹੁੰਦਾ ਕਿ ਗੁਰੂ ਸਾਹਿਬ ਜੀ ਦੀ ਸ਼ਹਾਦਤ ਕਿਉਂ ਹੋਈ ਤੇ ਉਹਦਾ ਕੀ ਕਾਰਨ, ਇਕੱਲਾ ਖੁਸਰੋ ਹੀ ਕਿ ਜਾਂ ਹੋਰ ਸੀ? ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਵੀ ਵੀਰ ਇਤਿਹਾਸ ਜਾਣਦੇ ਨੇ, ਕਿਉਂਕਿ ਬਹੁਤ ਫਰਕ ਪੈ ਗਿਆ ਅੱਜ ਸਾਡੀ ਕੌਮ ਦੇ ਵਿੱਚ, ਸਿੱਖ ਕੌਮ ਦੇ ਵਿੱਚ ਆਪਣੇ ਇਤਿਹਾਸ ਨੂੰ ਜਾਣਨ ਦਾ, ਪੜ੍ਹਨ ਦਾ। ਨਿੱਕੇ ਨਿੱਕੇ ਬੱਚੇ ਵੀ ਜਿਹੜੇ ਨੇ ਉਸ ਗੱਲ ਵੱਲ ਧਿਆਨ ਦੇਣ ਲੱਗ ਪਏ ਨੇ। ਵੀਰਿਓ, ਜਦੋਂ ਖੁਸਰੋ ਨੇ ਆਪਣੇ ਪਿਓ ਜਹਾਂਗੀਰ ਦੇ ਖਿਲਾਫ ਜਿਹੜੀ ਹੀ ਵਿਦਰੋਹ ਕੀਤਾ ਤੇ ਕੁਦਰਤੀ ਗੱਲ ਉਹਦੇ ਨਾਲ ਬਹੁਤ ਵੱਡੇ ਅਹਿਲਕਾਰ ਵੀ ਹੋਣਗੇ, ਸੈਨਿਕ ਵੀ ਹੋਣਗੇ, ਕਿਉਂਕਿ ਉਹ ਵੀ ਤਾਂ ਉਹਦਾ ਪੁੱਤਰ ਸੀ ਜਹਾਂਗੀਰ ਦਾ, ਤੇ ਉਹਦਾ ਵੀ ਲੋਕਾਂ ਨਾਲ ਨਿੱਜੀ ਰਿਲੇਸ਼ਨ ਹੋਣਗੇ, ਜਰਨੈਲਾਂ ਨਾਲ ਵੀ ਹੋਣਗੇ। ਤਾਂ ਫਿਰ ਉਹ ਜਦੋਂ ਗੁਰੂ ਸਾਹਿਬ ਨੂੰ ਸ਼ਹਾਦਤ ਦੇ ਦਿੱਤੀ ਗਈ ਆ, ਤਾਂ ਫਿਰ ਉਹਦੇ ਅਹਿਲਕਾਰਾਂ ਨੂੰ, ਉਹਦੇ ਸੈਨਿਕਾਂ ਨੂੰ ਕਿਹੜੀਆਂ ਵੱਡੀਆਂ ਸਜ਼ਾਵਾਂ ਦਿੱਤੀਆਂ, ਕਿਤੇ ਆਪਾਂ ਪੜ੍ਹਿਆ ਸੁਣਿਆ ਜਾਂ ਆਪਾਂ ਜਾਣਿਆ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਇਹੋ ਜਿਹੀਆਂ ਵੱਡੀਆਂ ਸਜ਼ਾਵਾਂ ਉਹਨਾਂ ਨੂੰ ਵੀ ਦਿੱਤੀਆਂ ਗਈਆਂ? ਤੇ ਸ਼ਾਇਦ ਤੁਹਾਡੇ ਵਰਗੇ ਵੀਰਾਂ ਦਾ ਵਿਚਾਰ ਹੋਊਗਾ ਕਿ ਇਹੋ ਜਿਹਾ ਸੁਣਨ ਨੂੰ, ਪੜ੍ਹਨ ਨੂੰ ਨਹੀਂ ਮਿਲਿਆ ਗਿਆ, ਨਹੀਂ ਪ੍ਰਚਾਰਿਆ ਗਿਆ। ਕਿਉਂ ਪ੍ਰਚਾਰਿਆ ਨਹੀਂ ਗਿਆ? ਕਿਉਂਕਿ ਹੋ ਸਕਦਾ ਇਹੋ ਜਿਹੀ ਗੱਲ ਹੋਈ ਹੀ ਨਾ ਹੋਵੇ ਉਹਨਾਂ ਨਾਲ। ਤੇ ਦੂਜੇ ਪਾਸੇ ਆਪਾਂ ਇਹ ਗੱਲ ਕਹਿ ਦਿੰਦੇ ਆ ਕਿ ਜਿਹੜੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ, ਫਿਰ ਇਹਦੇ ਵਿੱਚ ਇਹ ਕਿਹਾ ਗਿਆ ਕਿ ਖੁਸਰੋ ਨੂੰ ਗੁਰੂ ਸਾਹਿਬ ਨੇ ਅਸੀਸਾਂ ਦਿੱਤੀਆਂ ਸੀ। ਇੱਕ ਪਾਸੇ ਅਸੀਸਾਂ ਦੇਣ ਵਾਲੀ ਗੱਲ ਤੇ ਦੂਜੇ ਪਾਸੇ ਅਹਿਲਕਾਰਾਂ ਦਾ ਜਹਾਂਗੀਰ ਖਿਲਾਫ ਵਿਦਰੋਹ ਕਰਨਾ, ਲੜਨਾ, ਇਹ ਦੋ ਗੱਲਾਂ ਬਹੁਤ ਵੱਡੀਆਂ ਨੇ। ਸਜ਼ਾਵਾਂ ਉਹਨਾਂ ਨੂੰ ਵੱਡੀਆਂ ਬਣਨੀਆਂ ਚਾਹੀਦੀਆਂ ਸੀ, ਗੁਰੂ ਸਾਹਿਬ ਨੂੰ ਨਹੀਂ ਸੀ ਬਣਨੀਆਂ ਚਾਹੀਦੀਆਂ ਦੁਨਿਆਵੀ ਦੁਨੀਆ ਦੇ ਮੁਤਾਬਕ। ਪਰ ਹੋਇਆ ਉਲਟ। ਕਿਉਂ ਹੋਇਆ? ਕੀ ਇੱਥੇ ਇਹਦੇ ਮਗਰ ਕਿਤੇ ਹੋਰ ਕੋਈ ਸੋਚ ਹੀ, ਹੋਰ ਕੋਈ ਸਾਜ਼ਿਸ਼ ਹੀ, ਜਿਹਦੇ ਕਰਕੇ ਗੁਰੂ ਸਾਹਿਬ ਜੀ ਨੂੰ ਸ਼ਹਾਦਤ ਕੀਤਾ ਗਿਆ? ਹੁਣ ਜਹਾਂਗੀਰ ਨੇ ਤੇ ਕਹਿ ਦਿੱਤਾ ਹੋਊਗਾ ਵੀ ਗ੍ਰਿਫਤਾਰ ਕਰ ਲਓ। ਤੁਹਾਨੂੰ ਵੀ ਪਤਾ ਕਿ ਦੁਨਿਆਵੀ ਦੁਨੀਆ ਦੇ ਵਿੱਚ ਇਹੋ ਜਿਹਾ ਕਈ ਕੁਝ ਹੁੰਦਾ, ਜਿਨ੍ਹਾਂ ਦੀ ਲੋਕਾਂ ਦੀ ਸੋਚ ਛੋਟੀ ਹੁੰਦੀ ਹੈ ਕਿ ਕੋਈ ਮਹਾਂਪੁਰਸ਼ ਨੂੰ ਉਹਦੇ ਪ੍ਰਤੀ ਕਿੱਦਾਂ ਦੇ ਸ਼ਬਦ ਵਰਤਣੇ ਨੇ। ਤੇ ਉਹ ਗ੍ਰਿਫਤਾਰੀ ਵਾਲੀ ਤੇ ਗੱਲ ਹੋ ਗਈ। ਤੇ ਜਹਾਂਗੀਰ ਨੂੰ ਜੇ ਚੰਦੂ ਸ਼ਾਹ ਜਿਹੜਾ ਪਾਪੀ ਦੁਸ਼ਟ ਸੀ, ਜਿਹਨੇ ਇਹ ਪਾਪ ਕਮਾਇਆ, ਉਹਨੇ ਤੇ ਵੇਖੋ 25 ਮਈ ਨੂੰ ਖੜ ਕੇ ਗੁਰੂ ਸਾਹਿਬ ਜੀ ਨੂੰ ਲਾਹੌਰ ਤੇ ਜਾਂਦਿਆਂ ਹੀ ਗੁਰੂ ਸਾਹਿਬ ਜੀ ਨੂੰ, ਗੁਰੂ ਅਰਜਨ ਸਾਹਿਬ ਜੀ ਨੂੰ ਭੁੱਖਿਆਂ ਰੱਖਿਆ, ਸੌਣ ਨਹੀਂ ਦਿੱਤਾ ਗਿਆ। ਉਦੋਂ ਬਾਅਦ ਜਿਹੜੇ ਅਤਿਆਚਾਰ ਕੀਤੇ ਗਏ, ਉਹ ਬੋਲ ਕੇ ਦੱਸਣ ਤੋਂ ਬਾਹਰ ਦੀ ਗੱਲ ਹੈ, ਉਹ ਦੱਸੇ ਨਹੀਂ ਜਾ ਸਕਦੇ। ਇੰਨਾ ਉਹਨੇ ਪਾਪ ਕਮਾਇਆ। ਉਹਨੂੰ ਕਿਹਨੇ ਇੱਕੋ ਦਿਨ ਚ ਅਧਿਕਾਰ ਦੇ ਦਿੱਤਾ ਕਿ ਤੂੰ ਹੁਣ ਸਜ਼ਾ ਵੀ ਤੂੰ ਹੀ ਦੇ ਦੇ ਵੀ ਬਸ? ਇਦਾਂ ਨਹੀਂ ਵੀਰੇ ਹੋ ਸਕਦਾ ਨਾ, ਕੋਈ ਕਿਸੇ ਵੀ ਕਾਨੂੰਨ ਮੁਤਾਬਕ ਇੰਜ ਨਹੀਂ ਹੋ ਸਕਦਾ। ਤੁਹਾਨੂੰ ਵੀ ਪਤਾ ਉਦੋਂ ਸਾਊਥ ਏਸ਼ੀਆ ਦੇ ਵਿੱਚ ਪਹਿਲੇ ਸ਼ਹੀਦ ਹੋਏ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ। ਤੇ ਵੀਰਿਓ ਵੇਖੋ, ਇਹਨਾਂ ਨੇ ਮਤਲਬ ਕਿਹੜੇ ਪਾਸੇ ਮੁੜ ਕੇ ਕਹਾਣੀ ਜੋੜ ਦਿੱਤੀ। ਫਿਰ ਉਹ ਚਿੱਤਰ ਬਣਾ ਦਿੱਤੇ ਗਏ, ਉਹਨਾਂ ਚਿੱਤਰਾਂ ਦੇ ਵਿੱਚ ਚੰਦੂ ਸ਼ਾਹ ਜਿਹੜਾ ਸੀ ਅਲੋਪ ਕਰ ਦਿੱਤਾ ਗਿਆ ਤੇ ਹੋਰ ਬੰਦੇ ਜਿਹੜੇ ਸੀ ਉੱਥੇ ਡਾਹ ਦਿੱਤੇ, ਅੱਗ ਮੱਚਦੀਆਂ ਵਿਖਾ ਦਿੱਤੀਆਂ ਗਈਆਂ, ਬੜਾ ਕੁਝ ਕਰ ਦਿੱਤਾ ਗਿਆ। ਤੁਹਾਨੂੰ ਵੀ ਪਤਾ ਕਿ ਚੰਦੂ ਸ਼ਾਹ ਨੂੰ ਫਿਰ ਸਿੱਖਾਂ ਨੇ ਵੱਢਿਆ, ਯਾਨੀ ਕਿ ਮਾਰਿਆ। ਕਹਿਣ ਤੋਂ ਭਾਵ ਕਿ ਉਹ ਲਾਹੌਰ ਦੇ ਵਿੱਚ ਭਾਈ ਭਠਿਆਰੇ ਨੇ ਜਿਹੜਾ ਸੀ ਮੁੜ ਕੇ ਖੁਰਪਾ ਮਾਰ ਕੇ ਮਾਰਿਆ। ਉਹਦੇ ਪੁੱਤਰ ਨੇ ਜਿਹੜਾ ਸੀ ਵਿਦਰੋਹ ਕੀਤਾ, ਜਿਹੜਾ ਸੀ 3 ਅਕਤੂਬਰ ਤੇ 1621 ਨੂੰ ਹਰਗੋਬਿੰਦ ਨਗਰ ਜਿਹੜਾ ਵਾ, ਮਤਲਬ ਉਹਦੇ ਵਿੱਚ ਜਿਹੜਾ ਸੀ ਜੰਗ ਹੋਈ ਤੇ ਉਹਦੇ ਵਿੱਚ ਉਹ ਵੀ ਮਾਰਿਆ ਗਿਆ, ਉਹਦਾ ਸਾਲਾ ਵੀ ਮਾਰਿਆ ਗਿਆ ਤੇ ਉਹਦਾ ਸਹੁਰਾ ਵੀ ਮਾਰਿਆ ਗਿਆ।
ਵੀਰੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਇਧਰਲੇ ਪਾਸੇ ਧਿਆਨ ਦਿੰਦੀਆਂ ਕਿ ਅਸੀਂ ਇਹਨਾਂ ਬਾਰੇ ਵਿਚਾਰੀਏ। ਜੇ ਅਸੀਂ ਨਹੀਂ ਵਿਚਾਰਾਂਗੇ ਤੇ ਕੌਣ ਵਿਚਾਰੂਗਾ? ਆਪਾਂ ਨੂੰ ਸਿਰਫ ਹੋਰ ਪਾਸੇ ਲਾ ਦਿੱਤਾ ਗਿਆ ਕਿ ਜੀ ਇਦਾਂ ਹੋ ਗਿਆ, ਉਦਾਂ ਹੋ ਗਿਆ, ਪਰ ਪਾਪ ਤੇ ਕਿਸੇ ਹੋਰ ਨੇ ਕਮਾਇਆ ਸੀ ਗੁਰੂ ਸਾਹਿਬ ਨੂੰ। ਇਦਾਂ ਕਦੀ ਹੋ ਨਹੀਂ ਸੀ ਸਕਦਾ ਕਿ ਜਿਹੜੇ ਹਿਸਾਬ ਦੇ ਨਾਲ ਉਹਨਾਂ ਨੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਪ੍ਰਚਾਰਿਆ ਤੇ ਕੀਤਾ ਕਰਵਾਇਆ ਗਿਆ। ਸਿੱਖਾਂ ਦੇ ਮਨਾਂ ਦੇ ਵਿੱਚ ਅੱਜ ਵੀ ਬਹੁਤ ਗੁੱਸਾ ਹੈ ਤੁਹਾਡੇ। ਅਸੀਂ ਅੱਜ ਵੀ ਆਪਣੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਨੇ ਉਹ ਪਾਪ ਦੀਆਂ ਕੰਧਾਂ ਨੂੰ ਢਵਾ ਦਿੱਤਾ। ਫਿਰ 3 ਅਕਤੂਬਰ 1621 ਨੂੰ ਗੁਰੂ ਨਗਰ ਹਰਗੋਬਿੰਦਪੁਰ ਦੇ ਵਿੱਚ ਉਸ ਦਾ ਮਲੀਆਮੇਟ ਹੀ ਕਰਤਾ ਚੰਦੂ ਦੇ ਪਰਿਵਾਰ ਦਾ। ਇਸ ਕਰਕੇ ਗੁਰੂ ਘਰ ਨਾਲ ਜਿਹੜਾ ਵੀ ਮੱਥਾ ਲਾਵੇਗਾ, ਖਤਮ ਹੋ ਜਾਵੇਗਾ। 25 ਮਈ 1606 ਦਾ ਦਿਨ ਜਿਹੜਾ ਵਾ ਸਿੱਖ ਕੌਮ ਲਈ ਬੜਾ ਦੁੱਖਾਂ ਭਰਿਆ ਸੀ, ਕਿਉਂਕਿ ਇਸ ਦਿਨ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਹੋਈ ਸੀ। ਮੈਂ ਤੁਹਾਡਾ ਵੀਰ principal ਬਚਿੱਤਰ ਸਿੰਘ Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।